ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਅਸੀਂ ਸਵਾ- ਜਿਹੜਾ ਹੈਗਾ ਟੈਸਟ ਨੰਬਰ ਇਕਿਆਸੀ L C M ਤੇ H C F ਸੰਬੰਧੀ ਆ ਬੇਸਿਕ ਟੈਸਟ ਵਿੱਚ ਉਹ ਹੱਲ ਕਰਨਾ ਸ਼ੁਰੂ ਕੀਤਾ। ਅਸੀਂ ਸਵਾਲ ਨੰਬਰ ਪੰਜ ਦੇ ਉੱਤੇ ਆ ਗਏ ਆ। ਬੇਟਾ, ਬਟਿਆਂ ਵਾਲੀਆਂ ਰਕਮਾਂ ਦਿੱਤੀਆਂ ਹੋਈਆਂ ਆ, ਪੰਜ ਬਟਾ ਸਤਾਈ, ਪੰਜ ਬਟਾ ਸਤਾਈ, ਪੈਂਤੀ ਬਟਾ ਇਕਿਆਸੀ ਤੇ ਵੀਹ ਬਟਾ ਇੱਕੀ ਦਾ ਕਹਿੰਦਾ L C M ਪਤਾ ਕਰਨਾ ਹੈ, ਠੀਕ ਹੈ। L C M ਆਪਾਂ ਪਤਾ ਕਰਨਾ ਇਹਦਾ, ਠੀਕ ਹੈ। ਜਦੋਂ ਬੇਟਾ ਬਟੇ ਵਾਲੀ ਰਕਮ ਦਿੱਤੀ ਹੁੰਦੀ ਹੈ L C M ਪਤਾ ਕਰਨ ਦੇ ਲਈ, ਤਾਂ ਅਸੀਂ ਕੀ ਕਰਦੇ ਹਾਂ? ਅੰਸ਼ਾਂ ਦਾ L C M ਤੇ ਹਰਾਂ ਦਾ H C F, ਠੀਕ ਹੈ। ਇਹ ਇਹਦੇ ਵਿੱਚ ਇਹ ਅੱਗੇ ਕਿਵੇਂ ਆ ਜਾਣਾ? ਪੰਜ, ਪੈਂਤੀ ਤੇ ਵੀਹ ਦਾ L C M L C M ਬਟਾ ਸਤਾਈ, ਇਕਿਆਸੀ ਤੇ ਇੱਕੀ ਦਾ H C F, ਮਹੱਤਮ ਹੈ ਜਿਹੜਾ ਉਹ ਲੈ ਲੈਣਾ ਹੈ, ਠੀਕ ਹੈ। ਬਟੇ ਵਾਲੀ ਰਕਮ ਦਾ L C M ਬਰਾਬਰ ਏ ਉਹ ਅੰਸ਼ਾਂ ਦਾ ਲਘੁੱਤਮ ਬਟਾ ਬਟਾ ਹਰਾਂ ਦਾ ਮਹੱਤਮ। ਤਾਂ ਪੰਜ, ਪੈਂਤੀ ਤੇ ਵੀਹ ਦਾ ਲਘੁੱਤਮ ਆਪਾਂ ਲੈਂਦੇ ਹਾਂ ਬੇਟਾ, ਪੰਜ ਪੈਂ ਪੰਜ, ਪੈਂਤੀ ਤੇ ਵੀਹ ਦਾ ਆਪਾਂ ਜਦੋਂ ਲਘੁੱਤਮ ਕੱਢਦੇ ਹਾਂ ਬੇਟਾ, ਇਹ ਬੇਟਾ ਕਿਹੜੇ ਪਹਾੜੇ ਤੇ ਜਾਊਗਾ? ਪੰਜ ਏਕਮ ਪੰਜ, ਪੰਜੂ ਸੱਤਾ ਪੈਂਤੀ, ਪੰਜੂ ਚੌਕਾ ਵੀਹ। ਹੁਣ ਇਹ ਕਿਸੇ ਪਹਾੜੇ ਤੇ ਨਹੀਂ ਜਾਂਦਾ, ਠੀਕ ਹੈ। ਪੰਜੂ ਸੱਤਾ ਪੈਂਤੀ, ਚੌਕਾ ਤਿੰਨ ਚੌਕੇ ਬਾਰਾਂ ਤੇ ਚਾਰ ਪੰਜ ਵੀਹ, ਇੱਕ ਸੌ ਚਾਲੀ। ਕਿੰਨਾ ਆ ਗਿਆ ਬੇਟਾ ਇਹਦਾ ਲਘੁੱਤਮ? ਇੱਕ ਸੌ ਚਾਲੀ ਆ ਗਿਆ, ਠੀਕ ਹੈ। ਤੇ ਹੁਣ ਆਪਾਂ ਸਤਾਈ, ਇਕਿਆਸੀ ਤੇ ਇੱਕੀ ਦਾ ਮਹੱਤਮ ਲੈ ਲੈਂਦੇ ਆ। ਸਤਾਈ, ਇਕਿਆਸੀ ਤੇ ਇੱਕੀ ਦਾ ਮਹੱਤਮ ਆਪਾਂ ਬੇਟਾ ਕਿਸ ਤਰ੍ਹਾਂ ਕੱਢਾਂਗੇ? ਸਤਾਈ ਤੇ ਇਕਿਆਸੀ ਚੋਂ ਬੇਟਾ ਆਪਾਂ ਕੋਈ ਦੋ ਰਕਮਾਂ ਲੈ ਲੈਂਦੇ ਆ। ਇਕਿਆਸੀ ਆਪਾਂ ਵਿੱਚ ਰੱਖਦੇ ਹਾਂ ਤੇ ਸਤਾਈ ਤੇ ਭਾਗ ਕਰਦੇ ਹਾਂ। ਸਤਾਈ ਤੇ ਆ ਇਕਿਆਸੀ, ਜਿੱਥੇ ਜ਼ੀਰੋ ਬਚ ਗਈ, ਫਿਰ ਸਾਡੇ ਕੋਲ ਇੱਕ ਆ ਸਤਾਈ ਰਹਿ ਗਈ ਰਕਮ ਤੇ ਇੱਕ ਇੱਕੀ ਰਹਿ ਗਈ, ਠੀਕ ਹੈ ਬੇਟਾ। ਅਸੀਂ ਕੀ ਕਰਾਂਗੇ ਹੁਣ? ਸਤਾਈ ਨੂੰ ਵਿੱਚ ਰੱਖ ਲਾਂਗੇ ਤੇ ਇੱਕੀ ਤੇ ਭਾਗ ਕਰਾਂਗੇ। ਸਤਾਈ ਨੂੰ ਆਪਾਂ ਵਿੱਚ ਰੱਖ ਕੇ ਇੱਕੀ ਤੇ ਭਾਗ, ਇੱਕੀ ਏਕਮ ਇੱਕੀ, ਛੇ ਸਤਾਈ। ਤਾਂ ਅੱਗੇ ਬੇਟਾ ਆਪਾਂ ਇੱਕੀ ਨੂੰ ਵਿੱਚ ਲੈ ਆਵਾਂਗੇ, ਛੇ ਤੀਏ ਅਠਾਰਾਂ, ਤਿੰਨ ਇੱਕੀ ਆ ਗਿਆ ਬੇਟਾ। ਤੇ ਅਸੀਂ ਛੇ ਨੂੰ ਵਿੱਚ ਲੈ ਆਵਾਂਗੇ, ਤਿੰਨ ਦੂਣੀ ਛੇ। ਜਿੱਥੇ ਬਾਕੀ ਬੇਟਾ ਜ਼ੀਰੋ ਬਚ ਜਾਂਦੇ ਆ, ਜਿਹੜੀ ਸੰਖਿਆ ਨਾਲ ਅਸੀਂ ਭਾਗ ਕਰ ਰਹੇ ਹੁੰਦੇ ਆ ਉਹ ਸਾਡਾ ਮਹੱਤਮ ਹੁੰਦੀ ਹੈ। ਤਾਂ ਮਹੱਤਮ ਕਿੰਨਾ ਆ ਗਿਆ?
ਤਿੰਨ। ਤਾਂ ਸਾਡਾ ਉੱਤਰ ਕਿੰਨਾ ਆ ਗਿਆ ਬੇਟਾ? ਇੱਕ ਸੌ ਚਾਲੀ ਬਟਾ ਤਿੰਨ ਸਾਡਾ ਉੱਤਰ ਆ ਗਿਆ। ਤਾਂ ਆਪਾਂ ਇੱਥੋਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਇੱਕ ਸੌ ਚਾਲੀ ਬਟਾ ਤਿੰਨ ਬੇਟਾ ਪਹਿਲਾ ਹੀ ਆਨਸਰ ਹੈ ਜਿਹੜਾ ਇੱਕ ਸੌ ਚਾਲੀ ਬਟਾ ਤਿੰਨ ਦਿੱਤਾ ਹੋਇਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਛੇ। ਸਵਾਲ ਨੰਬਰ ਛੇ ਨੂੰ ਧਿਆਨ ਦੇ ਨਾਲ ਦੇਖੋ ਬੇਟਾ, ਕੀ ਕਹਿੰਦਾ ਪਿਆ? ਕਹਿੰਦਾ ਉਹ ਵੱਡੀ ਤੋਂ ਵੱਡੀ ਸੰਖਿਆ ਪਤਾ ਕਰੋ ਜਿਸ ਨੂੰ ਅੱਠ ਸੌ ਚਾਰ ਤੇ ਸਤਾਰਾਂ ਸੌ ਜਿਸ ਨਾਲ ਅੱਠ ਸੌ ਚਾਰ ਤੇ ਸਤਾ ਇੱਕ ਹਜ਼ਾਰ ਸੱਤ ਸੌ ਪੰਤਾਲੀ ਨੂੰ ਭਾਗ ਦੇਣ ਤੇ ਕ੍ਰਮਵਾਰ ਪੰਜ ਤੇ ਛੇ ਬਾਕੀ ਬਚਣ। ਠੀਕ ਹੈ ਬੇਟਾ, ਤਾਂ ਅਸੀਂ ਕੀ ਕਰਾਂਗੇ ਬੇਟਾ? ਉਹ ਵੱਡੀ ਤੋਂ ਵੱਡੀ ਸੰਖਿਆ ਪੰਜ ਤੇ ਛੇ ਬਾਕੀ ਬਚਣ, ਅਸੀਂ ਕੀ ਕਰਦੇ ਹਾਂ? ਇਹਦੇ ਵਿੱਚੋਂ ਕ੍ਰਮਵਾਰ ਪੰਜ ਤੇ ਛੇ ਘਟਾ ਦਵਾਂਗੇ। ਠੀਕ ਹੈ ਬੇਟਾ, ਜਦੋਂ ਅਭਿਆਸ ਕਰੋਗੇ ਤਾਂ ਫਿਰ ਤੁਹਾਨੂੰ ਇਹ ਸਵਾਲ ਸੌਖੇ ਲੱਗਣ ਲੱਗ ਜਾਣਗੇ। ਜਦੋਂ ਬੇਟਾ ਗੱਲ ਵੱਡੀ ਤੋਂ ਵੱਡੀ ਸੰਖਿਆ ਦੀ ਆਉਂਦੀ ਹੈ ਤਾਂ ਤੁਸੀਂ ਇਹ ਧਿਆਨ ਰੱਖਣਾ ਵੀ ਮਹੱਤਮ ਹੁੰਦਾ ਹੈ। ਜਦੋਂ ਗੱਲ ਛੋਟੀ ਤੋਂ ਛੋਟੀ ਲਿਖੀ ਹੁੰਦੀ ਹੈ ਤਾਂ ਜ਼ਿਆਦਾਤਰ ਕੇਸਾਂ ਦੇ ਵਿੱਚ ਲਘੁੱਤਮ ਸਮਾਵਰਤਕ ਹੁੰਦਾ ਹੈ। ਤਾਂ ਬੇਟਾ ਅੱਠ ਸੌ ਚਾਰ ਦੇ ਵਿੱਚੋਂ ਪੰਜ ਘਟਾ ਦਾਂਗੇ, ਅੱਠ ਸੌ ਚਾਰ ਮਾਈਨਸ ਪੰਜ, ਅੱਠ, ਇਹ ਆ ਗਿਆ ਸੱਤ ਸੌ ਨੜਿਨਵੇਂ। ਠੀਕ ਹੈ ਬੇਟਾ, ਤਾਂ ਦੂਜੇ ਪਾਸੇ ਬੇਟਾ ਇੱਕ ਹਜ਼ਾਰ ਸੱਤ ਸੌ ਪੰਤਾਲੀ ਦੇ ਵਿੱਚੋਂ ਛੇ ਘਟਾ ਦਾਂਗੇ, ਇੱਕ ਹਜ਼ਾਰ ਸੱਤ ਸੌ ਪੰਤਾਲੀ ਮਾਈਨਸ ਛੇ, ਇਹ ਆ ਗਿਆ ਬੇਟਾ ਇੱਕ ਹਜ਼ਾਰ ਸੱਤ ਸੌ ਉਨਤਾਲੀ। ਆਹ ਰਕਮਾਂ ਆ ਗਈਆਂ ਬੇਟਾ ਸਾਡੇ ਕੋਲੇ। ਤਾਂ ਅਸੀਂ ਕੀ ਕਰਾਂਗੇ? ਇਹਨਾਂ ਦੋਵਾਂ ਦਾ ਮਹੱਤਮ ਕੱਢ ਦਵਾਂਗੇ। ਤਾਂ ਇੱਕ ਹਜ਼ਾਰ ਸੱਤ ਸੌ ਉਨਤਾਲੀ ਇੱਕ ਹਜ਼ਾਰ ਸੱਤ ਸੌ ਉਨਤਾਲੀ ਨੂੰ ਅਸੀਂ ਵਿੱਚ ਰੱਖਾਂਗੇ ਤੇ ਭਾਗ ਕਿਹਦੇ ਤੇ ਕਰਾਂਗੇ? ਸੱਤ ਸੌ ਨੜਿਨਵੇਂ ਤੇ। ਸੱਤ ਸੌ ਨੜਿਨਵੇਂ ਦੋ ਤੇ ਚੱਲ ਜੂਗਾ, ਦੂਣਾ ਇੱਕ ਹਜ਼ਾਰ ਪੰਜ ਸੌ ਅਠਾਨਵੇਂ। ਬੇਟਾ ਜਦੋਂ ਆਪਾਂ ਘਟਾਵਾਂਗੇ ਤਾਂ ਇਹ ਆ ਜਾਊਗਾ ਇੱਕ ਸੌ ਇਕਤਾਲੀ। ਅਸੀਂ ਬੇਟਾ ਸੱਤ ਸੌ ਨੜਿਨਵੇਂ ਨੂੰ ਵਿੱਚ ਰੱਖ ਦੇਵਾਂਗੇ, ਜਿਵੇਂ ਅਸੀਂ ਲੰਬੀ ਭਾਗ ਵਿਧੀ ਦੁਆਰਾ ਕਰਦੇ ਹਾਂ। ਤਾਂ ਇਹ ਇੱਕ ਸੌ ਇਕਤਾਲੀ ਹੈ ਜਿਹੜਾ ਪੰਜ ਤੇ ਜਾਊਗਾ, ਇਹ ਆ ਜਾਊਗਾ ਸੱਤ ਸੌ ਪੰਜ, ਬਾਕੀ ਕਿੰਨੇ ਬਚ ਜਾਣਗੇ ਸਾਡੇ ਕੋਲੇ? ਚੁਰਾਨਵੇਂ। ਠੀਕ ਹੈ ਬੇਟਾ, ਚੁਰਾਨਵੇਂ ਬਾਕੀ ਬਚ ਜਾਣਗੇ। ਫਿਰ ਅਸੀਂ ਕੀ ਕਰਾਂਗੇ? ਆ ਇੱਕ ਸੌ ਇਕਤਾਲੀ ਨੂੰ ਵਿੱਚ ਲੈ ਆਵਾਂਗੇ, ਚੁਰਾਨਵੇਂ ਏਕਮ ਚੁਰਾਨਵੇਂ, ਬਾਕੀ ਕਿੰਨੇ ਬਚ ਗਏ? ਗਿਆਰਾਂ ਚੋਂ ਚਾਰ ਗਏ ਸੱਤ ਤੇ ਤੇਰਾਂ ਚੋਂ ਨੌ ਗਏ ਚਾਰ, ਸੰਤਾਲੀ। ਚੁਰਾਨਵੇਂ ਨੂੰ ਅਸੀਂ ਫਿਰ ਵਿੱਚ ਲੈ ਆਵਾਂਗੇ, ਸੰਤਾਲੀ ਦੂਣਾ ਚੁਰਾਨਵੇਂ, ਤਾਂ ਬਾਕੀ ਬੇਟਾ ਜ਼ੀਰੋ ਬਚ ਗਈ। ਤਾਂ ਆਹ ਸੰਤਾਲੀ ਆ ਸਾਡਾ ਬੇਟਾ ਜਿਹੜਾ ਮਹੱਤਮ ਸਮਾਵਰਤਕ ਆ ਗਿਆ। ਜਦੋਂ ਅਸੀਂ ਸੰਤਾਲੀ ਨਾਲ ਇਹਨੂੰ ਅੱਠ ਸੌ ਚਾਰ ਨੂੰ ਭਾਗ ਕਰਾਂਗੇ ਤਾਂ ਪੰਜ ਬਾਕੀ ਬਚਣਗੇ। ਜੇ ਇੱਕ ਹਜ਼ਾਰ ਸੱਤ ਸੌ ਉਨਤਾਲੀ ਨਾਲ ਪੰਤਾਲੀ ਨਾਲ ਭਾਗ ਕਰਾਂਗੇ ਤਾਂ ਛੇ ਬਾਕੀ ਬਚ ਜਾਣਗੇ, ਕਿਉਂਕਿ ਅਸੀਂ ਪਹਿਲਾਂ ਹੀ ਘਟਾ ਕੇ ਆਏ ਹਾਂ। ਤਾਂ ਸੰਤਾਲੀ ਸਾਡਾ ਉੱਤਰ ਆ ਗਿਆ। ਤਾਂ ਬੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਉਹ ਦੇਖੋ ਬੀ ਵਨ ਤੇ ਸੰਤਾਲੀ ਆ ਜਿਹੜਾ ਦਿੰਦਾ ਪਿਆ ਆ, ਠੀਕ ਹੈ ਬੇਟਾ, ਤਾਂ ਬੀ ਵਨ ਨੂੰ ਟਿਕ ਕਰਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੱਤ। ਤਾਂ ਬੇਟਾ ਇਹ ਸੱਤ ਨੰਬਰ ਸਵਾਲ ਆ ਜਿਹੜਾ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।